ਆਹ ਸਾਰਾ ਖੇਤ ਨਾਲ ਨਿਸਰਿਆ ਹੋਇਆ ਸੁੱਕਾ ਕੱਦੂ ਦੀ ਵਿਧੀ ਨਾਲ ਲਾਇਆ ਸੀ ਆਪਾਂ। ਇਹ 'ਚ ਆਪਾਂ ਲੇਜ਼ਰ ਕਰਾ ਕੇ ਉੱਤੇ ਸੁਹਾਗਾ ਮਾਰਤਾ ਸੀ, ਪਾਣੀ ਛੱਡਤਾ ਸੀ। ਉਸ ਤੋਂ ਬਾਅਦ ਦਵਾਈ ਪਾ ਕੇ ਆਪਾਂ ਚੌਲ ਲਵਾਤੀ ਸੀ। ਇਹ ਚੌਲ ਲੱਗਿਆ ਹੋਇਆ 15 ਜੂਨ ਦਾ। ਉਸ ਟਾਈਮ ਪੂਰੀ ਕੜਾਕੇ ਦੀ ਗਰਮੀ ਪੈਂਦੀ ਹੁੰਦੀ ਆ, ਉਦੋਂ ਬਾਰਿਸ਼ ਵੀ ਨਹੀਂ ਕੋਈ ਹੋਈ। ਸਾਨੂੰ ਪਹਿਲਾਂ ਡਰ ਸੀਗਾ ਵੀ ਕਦੇ ਪਾਣੀ ਖੜਨਾ ਨਹੀਂ। ਪਾਣੀ ਇਹ 'ਚ ਇੰਨਾ ਵਧੀਆ ਖੜਿਆ, ਓਨਾ ਕੱਦੂ ਵਾਲੇ ਕੀਤੇ ਹੋਏ 'ਚ ਨਹੀਂ ਖੜਿਆ ਜਿੰਨਾ ਇਹ 'ਚ ਖੜਿਆ ਪਾਣੀ। ਹੁਣ ਕਿੰਨੀਆਂ ਬਾਰਿਸ਼ਾਂ ਪੈ ਕੇ ਹਟੀਆਂ ਨੇ, ਪੂਰੇ ਕਿਆਰਿਆਂ ਵੱਟਾਂ ਉੱਪਰ ਦੀ ਪਾਣੀ ਜਾਂਦਾ ਸੀ। ਇਸ ਟਾਈਮ ਇਹਦੇ ਵਿੱਚ ਨਾ ਫਰਸ਼ ਲੱਗਿਆ ਪਿਆ, ਬਿਲਕੁਲ ਪਾਣੀ ਨਹੀਂਗਾ। ਆਹ ਦੇਖ ਲਓ, ਬਿਲਕੁਲ ਪਾਣੀ ਨਹੀਂ, ਮੇਰੇ ਪੈਰ ਨੂੰ ਮਿੱਟੀ ਨਹੀਂ ਲੱਗਦੀ, ਲੈ ਗਾਰਾ ਨਹੀਂ ਲੱਗਦਾ ਮੇਰੇ ਪੈਰ ਨੂੰ। ਜੇ ਮੈਂ ਉੱਧਰ ਵੜ ਜਾ, ਸਾਰਾ ਗਾਰਾ ਲੱਗ ਜੂ ਪੈਰ ਨੂੰ ਮੇਰੇ ਨੂੰ ਕੱਦੂ ਵਾਲੇ 'ਚ। ਕਾਮਯਾਬ ਝੋਨਾ ਵਾ, ਕੋਈ ਬਿਮਾਰੀ ਨਹੀਂ ਇਹਨੂੰ, ਕੋਈ ਉੱਲੀ ਰੋਗ ਨਹੀਂ, ਤੇ ਪੂਰਾ ਵਧੀਆ ਝੋਨਾ ਖੜਾ ਹੈ। ਇਹ ਡਰਨ ਦੀ ਲੋੜ ਨਹੀਂ, ਨਾ ਕੱਖ ਹੁੰਦੇ ਨੇ ਇਹ 'ਚ, ਕਿਉਂਕਿ ਪਾਣੀ ਵਧੀਆ ਖੜਦਾ ਵਾ। ਵਿੱਚ ਬੰਦੇ ਕਹਿ ਦਿੰਦੇ ਨਹੀਂ ਪਾਣੀ ਨਹੀਂ ਖੜਦਾ, ਪਾਣੀ ਨਹੀਂ ਪੂਰਾ ਹੋਣਾ। ਭਾਈ ਲੇਜ਼ਰ ਵੱਜਿਆ ਹੋਊ, ਸੁਹਾਗਾ ਪੂਰਾ ਵਧੀਆ ਵੱਜਿਆ ਹੋਊ, ਪਾਣੀ ਖੜੂਗਾ ਹੀ ਖੜੂਗਾ। ਪਿਛਲੇ ਸਾਲ ਮੇਰੇ 20 ਕਿੱਲੇ ਰਵੇਸਲ 'ਚ ਸੀਗੇ, ਜਮਾ ਰਵੇਸਲ 'ਚ, ਕੋਈ ਸਮੱਸਿਆ ਨਹੀਂ ਆਈ ਹੈਗੀ। ਜਦੋਂ ਬਾਰਿਸ਼ਾਂ ਹੋਣ ਲੱਗ ਜਾਂਦੀਆਂ, ਚੌਲ ਭਗੋਲੇ 'ਚ ਆਉਂਦਾ, ਜਦੋਂ ਆਹ ਸਟੇਜ ਤੇ ਆ ਜਾਂਦਾ, ਪਿਛਲੀ ਸਟੇਜ ਤੇ, ਇਹ 'ਚ ਪਾਣੀ ਧਰਤੀ ਆਪਦੇ ਆਪ ਪੀਣ ਲੱਗ ਜਾਂਦਾ ਉਦੋਂ ਆਟੋਮੈਟਿਕ ਹੀ, ਉਦੋਂ ਪਾਣੀ ਖੜਦਾ ਨਹੀਂ ਇਹ 'ਚ। ਤੇ ਅਸੀਂ ਡਾਕਟਰ ਦਲੇਰ ਸਿੰਘ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਸਤਿ ਸ੍ਰੀ ਅਕਾਲ।